ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈਗਾ, 4 ਵੱਜ ਚੁੱਕੇ ਨੇ, 2-4 ਮਿੰਟ ਉੱਤੇ ਹੋ ਗਏ ਨੇਗੇ। ਆਪਾਂ ਬਣਾਉਣਾ ਸਬਜ਼ੀ, ਸਬਜ਼ੀ ਬਣਾਵਾਂਗੇ ਆਪਾਂ ਅੱਲਮ ਗਲਮ ਦੀ। ਅੱਲਮ ਗਲਮ ਕੀ ਹੈ? ਦੋ ਬੈਂਗਣੀਆਂ ਸੀਗੀਆਂ, ਪਤਾ ਨਹੀਂ ਬੈਂਗਣੀ ਇੰਨੀ ਲੱਗੀ ਸੀ, ਇੰਨੀ ਲੱਗੀ ਸੀ, ਸਾਰੀ ਸੁੰਡੀ ਨਾਲ ਖਰਾਬ ਹੋ ਗਈ। ਤੇ ਹਰੀ ਮਿਰਚ, ਆਪਣੇ ਬਹੁਤ ਸੋਹਣੀਆਂ ਮਿਰਚਾਂ ਹੋ ਗਈਆਂ। ਤੇ ਪਿਆਜ਼, ਆਲੂ ਮਿਕਸ ਜਿਹੀ ਕਰ ਲਾਂਗੇ, ਦੁੱਧ ਪਾ ਕੇ ਬਣਾ ਲਾਂਗੇ। ਇੱਧਰ ਪਹਿਲਾਂ ਮੈਂ ਮਸਾਲਾ ਭੁੰਨ ਲਿਆ, ਹੁਣ ਨਾਲ ਇਹਦੇ ਵਿੱਚ ਹਰੀ ਮਿਰਚ ਪਾ ਲਈ। ਦੋ ਕੁ ਨਾ ਚੌਲੇ ਲੱਗੇ ਪਏ ਸੀ, ਉਹ ਪੱਕੇ ਜਿਹੇ, ਉਹਨਾਂ ਦੇ ਦਾਣੇ ਕੱਢ ਲਏ। ਕਈ ਤਰ੍ਹਾਂ ਦੀ ਮਿਕਸ ਸਬਜ਼ੀ ਹੋ ਗਈ ਦੁੱਧ ਵਾਲੀ। ਲਓ ਜੀ, ਆਪਾਂ ਇਹਨਾਂ ਨੂੰ ਭੁੰਨਾਂਗੇ, ਫਿਰ ਆਪਾਂ ਆਲੂ ਪਾ ਦਾਂਗੇ, ਫਿਰ ਮੈਂ ਆ ਕੇ ਆਪਾਂ ਦੁੱਧ ਤੇ ਮਲਾਈ ਪਾ ਲਾਂਗੇ। ਤੇ ਜਿਹੜੀ ਮਿਕਸ ਦੀ ਸਬਜ਼ੀ ਹੁੰਦੀ, ਉਹ ਬਹੁਤ ਵਧੀਆ ਬਣਦੀ ਹੈ। ਨਾ ਪਾਣੀ ਦੀ ਪਿਆਸ ਬੁਝਦੀ ਆ, ਕੀ ਕਰੀਏ ਬਿੰਦ ਬਿੰਦ। ਅੱਜ ਇਦੋਂ ਪਹਿਲਾਂ ਮੈਂ ਤਿੰਨ ਵਾਰੀ ਕੈਂਪਰ 'ਚ ਬਰਫ਼ ਪਾ ਹਟੀ। ਪਤਾ ਨਹੀਂ ਕਿਹੋ ਜਿਹੀ ਗਰਮੀ ਆ, ਪਾਣੀ ਨਹੀਂ ਠੰਡਾ ਰਹਿੰਦਾ ਹੈਗਾ, ਉਹਦੀ ਜਦੋਂ ਦੀ ਉਹ ਹੋ ਜਾਂਦਾ, ਉਹਦੀਆਂ ਹੋ ਜਾਂਦਾ ਵੀ ਹੋਰ ਬਰਫ਼ ਪਾ ਲਈਏ, ਹੋਰ ਬਰਫ਼ ਪਾ ਲਈਏ। ਹਾਏ, ਬਹੁਤ ਜ਼ਿਆਦਾ ਗਰਮੀ ਹੈ, ਨਾ ਕੰਮ ਛੱਡਿਆ ਜਾਂਦਾ ਹੈ, ਨਾ ਹੀ ਕਰਿਆ ਜਾਂਦਾ। ਓਨਾ ਕੁ ਕਰ ਲੈਣਾ ਜਿੰਨਾ ਕੁ ਸਰਦਾ ਨਹੀਂ। ਸਾਡੇ ਵਿਹੜੇ 'ਚ ਐਡਾ ਐਡਾ ਘਾਹ ਹੋਇਆ ਪਿਆ ਤੇ ਉੱਤੇ ਰਾਉਂਡ ਅਪ ਕਰਾਈ ਸੀਗੀ। ਤੇ ਹੁਣ ਸਰਦਾਰ ਜੀ ਨਾਲ ਕੰਮ ਬਹੁਤ ਹੋ ਗਿਆ, ਉਹਦੀ ਗਡਾਈ ਨਹੀਂ ਹੋਈ। ਤੇ ਮੈਂ ਹੁਣ ਸਰਦਾਰ ਜੀ ਨੂੰ ਕਿਹਾ, ਮੈਂ ਫੇਰ ਹੀ ਗਡਾਈ ਕਰਿਓ, ਤੁਸੀਂ ਚਾਰ ਪਾ ਲਓ, ਫੇਰ ਆਪਣਾ ਟਰੈਕਟਰਾਂ ਨਾਲ, ਟਰਾਲੀਆਂ ਨਾਲ ਹਨਾ ਗਾਹ ਪੈ ਜੂ ਵਿਹੜੇ ਦਾ। ਪੰਜ ਟਰੈਕਟਰ ਹੋਣਗੇ ਚਾਰ ਪਾਉਣ ਵਾਲੇ ਦਿਨ, ਪੰਜੇ ਵਿਹੜੇ 'ਚ ਖੜਨਗੇ, ਇੱਧਰ ਵਗ ਗਏ, ਉੱਧਰ ਵਗ ਗਏ, ਦੋ ਲਤੜਨ ਲਈ, ਦੋ ਮੱਕੀ ਦੇ ਗੇੜੇ ਲਾਉਣ ਲਈ। ਤੇ ਮੈਂ ਕਿਹਾ ਫੇਰ ਹੀ ਸਮਾਰਾਂਗੇ ਵਿਹੜਾ ਆਪਣਾ। ਰੋਟੀ ਬਿਨਾਂ ਅੱਜ ਕੱਲ੍ਹ ਸਰਜੂ, ਪਾਣੀ ਬਿਨਾਂ ਨਹੀਂ ਸਰਦਾ। ਤੇ ਕਿਸੇ ਨੂੰ ਨਾ ਹਨਾ ਵੀ ਭੁੱਖੇ ਮੋੜੋ ਤਿਹਾਏ ਮੋੜੋ। ਤੇ ਬਸ ਹੁਣ ਇੱਕ ਟਾਈਮ ਨਹੀਂ ਹੈਗਾ, ਚੋਰੀਆਂ ਬਹੁਤ ਹੋਣ ਲੱਗ ਗਈਆਂ, ਆਪਦਾ ਖਿਆਲ ਰੱਖਿਆ ਕਰੋ। ਤੇ ਪਤਾ ਨਹੀਂ ਹਨਾ, ਪੁੰਨ ਕਰਦੇ ਕਰਦੇ ਕਿਤੇ ਹੋਰ ਆਪਣਾ ਉਹ ਹੋ ਜੇ। ਹੁਣ ਤਾਂ ਅੱਗੇ ਤਾਂ ਜੇ ਨਹੀਂ ਵੀ ਰੋਟੀ ਹੁੰਦੀ ਤੀ ਹਨਾ, ਬੁੜੀਆਂ ਭੈਣਾਂ ਪਕਾ ਕੇ ਦੇ ਦਿੰਦੀਆਂ ਸੀ ਵੀ ਚੱਲ ਵੀ ਰੋਟੀ ਦਾ ਭੁੱਖਾ। ਹੁਣ ਤਾਂ ਜੀ ਟਾਈਮ ਨਹੀਂ ਹੈਗੇ ਜਮੀ ਵੀ, ਤੇ ਸਾਰੇ ਇੱਕੋ ਜਿਹੇ ਵੀ ਨਹੀਂ ਹੈਗੇ ਨਾ, ਇੱਕ ਦੋ ਜਿਹੜੇ ਮਾੜੇ ਹੁੰਦੇ ਨੇ, ਉਹ ਚੰਗਿਆਂ ਦੀ ਵੀ ਪੜਤ ਖੋ ਲੈਂਦੇ ਨੇਗੇ।
ਹਾਏ ਹਾਏ, ਹੁਣ ਮੇਰੇ ਜੂਠੇ ਹੱਥ ਹੋ ਗਏ, ਹੁਣ ਹੱਥ ਧੋ ਕੇ ਆਉਣੇ ਪੈਣਗੇ ਟੂਟੀ ਤੇ, ਕੜਛੀ ਫੇਰੂੰਗੀ, ਕਿਉਂਕਿ ਸਾਹ ਸੁੱਕੇ ਰਹਿੰਦੇ। ਸੁਖਮਨ ਹੋਰੀਂ ਆਉਣ ਤੋਂ ਪਹਿਲਾਂ ਮੈਂ ਸਬਜ਼ੀ ਬਣਾ ਲਵਾਂ, ਜੇ ਤਾਂ ਉਹ ਉਹਨਾਂ ਨੂੰ ਭੁੱਖ ਜ਼ਿਆਦਾ ਲੱਗੀ ਹੁੰਦੀ ਆ, ਫਿਰ ਤਾਂ ਕਹਿੰਦੇ ਨੇ ਮੰਮੀ ਰੋਟੀ ਬਣਾ ਦਿਓ, ਹਨਾ, ਫਿਰ ਰੋਟੀ ਬਣਾ ਦਿੰਦੇ ਆਂਗੇ। ਜੇ ਉਹਨਾਂ ਦਾ ਚਾਹ ਪੀਣ ਨੂੰ ਮਨ ਕਰਦਾ, ਫਿਰ ਕਹਿੰਦੇ ਮੰਮੀ ਅੱਜ ਚਾਹ ਹੀ ਬਣਾ ਦਿਓ, ਚਾਹ ਪੀਣ ਨੂੰ ਮਨ ਕਰਦਾ। ਬਿਸਕੁਟ ਮੰਗਦੀਆਂ ਸੀ, ਕਢਾਉਣ ਨਹੀਂ ਜਾਇਆ ਜਾਂਦਾ ਵੀ ਘਿਓ ਪਿਆ ਗਾ ਆਪਣੇ ਦੇਸੀ। ਮੈਂ ਕਿਹਾ ਚੱਲ ਦੇਸੀ ਘਿਓ ਵਾਲੇ ਕਢਾ ਦੇਵਾਂਗੇ ਤੁਹਾਨੂੰ ਬਿਸਕੁਟ, ਪਰ ਗਰਮੀ ਆ ਹਨਾ, ਨਿਕਲਿਆ ਨਹੀਂ ਜਾਂਦਾ ਘਰੋਂ। ਬੀਬੀ ਹਾਂ ਅੱਜ ਕਹਿੰਦੇ ਨੇ, ਕੱਲ੍ਹ ਨੂੰ ਕਹਿੰਦੇ ਨੇ ਜਾਊਂਗੀ ਜਾਊਂਗੀ। ਤੇ ਦੇਖੋ ਕਿੱਦੇ ਟਾਈਮ ਲੱਗੂਗਾ। ਤੇ ਸਰਦਾਰ ਜੀ ਨੂੰ ਵੀ ਆਏਂ ਗਾ ਵੀ ਚੱਲ ਜੀਰੀ ਜੂਰੀ ਲਾ ਲਈ, ਫਿਰ ਇਕੱਠੀ ਕਢਾ ਲਿਆਵਾਂਗੇ। ਤੇ ਜੇ ਜਾਇਆ ਗਿਆ ਬੀਬੀ ਵਗ ਜੂਗੀ ਹਨਾ, 2 ਕੁ ਕਿਲੋ ਤਾਂ ਕਢਾਈ ਲਿਆਊ ਘਰੇ ਸੁਖਮਨ ਹੋਰੀਂ ਵਾਸਤੇ, ਸੰਧਾਰਿਆਂ ਲਈ। ਤਾਂ ਫੇਰ ਅਸੀਂ ਜੀਰੀ ਜੂਰੀ ਦਾ ਕੰਮ ਨਿਬੇੜ ਕੇ ਸਾਰਾ, ਅਚਾਰ ਪਾ ਕੇ, ਜੀਰੀ ਲਾ ਕੇ, ਵਿਹਲੇ ਹੋ ਕੇ ਫੇਰ ਸ਼ਾਂਤੀ ਨਾਲ ਜਾ ਕੇ ਆਵਾਂਗੇ ਕੁੜੀਆਂ ਕੋਲ, ਭੂਆ ਕੋਲੇ। ਦੋ ਭੂਆ ਕੋਲ ਤਾਂ ਮੈਂ ਉਹਦੇ ਜਿੱਦੇ ਜਵਾਕ ਦੇਖਣ ਗਈ ਤੇ ਉਹਨਾਂ ਨੇ ਤਾਂ ਵੱਦੀ ਲੈ ਗਏ ਸੀਗੇ ਤੀਆਂ ਦਾ ਸਮਾਨ, ਡੱਬਾ ਲੈ ਗਏ, ਡੱਬੇ ਲੈ ਗਏ ਸੀਗੇ ਉਹਨਾਂ ਨੂੰ, ਦੋਨਾਂ ਘਰਾਂ ਨੂੰ। ਤੇ ਚੌ ਵਾਲੀ ਭੂਆ ਰਹਿੰਦੀ ਹੈ ਤੇ ਇੱਕ ਆਮਣੀ ਰਹਿੰਦੀ ਹੈ। ਆਮਣੀ ਨੂੰ ਕਿਹਾ ਮੈਂ ਕਿਹਾ ਭਾਈ ਹੌਲ ਨਗੇਰੇ ਆਵਾਂਗੇ ਅਸੀਂ ਤਾਂ ਆਪਦਾ ਕੰਮ ਨਿਬੇੜ ਕੇ ਕਾਹਲੀ ਨਾਲ। ਤਾਂ ਹੁਣ ਹਨਾ ਉਹੀ ਗੱਲ, ਹਜੇ ਨਾ ਭੂਆ ਜੀ ਦਾ ਭਤੀਜਾ ਮੁੱਕਿਆ ਕਰਕੇ ਨਾ ਹਜੇ ਕੋਈ ਮੱਠੀਆਂ ਮੁੱਠੀਆਂ ਵੀ ਨਹੀਂ ਬਣਦੀਆਂ ਵੀ ਚੱਲ ਹੁਣ ਵਿਚਾਰੇ ਨੂੰ ਮਹੀਨਾ 20 ਦਿਨ ਹੋ ਗਏ ਹਨਾ। ਤੇ ਫੇਰ ਆਪਾਂ ਹੁਣ ਭਾਈ ਸਮਾਨ ਦੇ ਕੇ ਆਵਾਂਗੇ। ਲੋ ਜੀ, ਆਪਣਾ ਮਸਾਲਾ ਭੁੱਜ ਗਿਆ, ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਨੂਣ ਤੇ ਹਲਦੀ ਪਾਵਾਂਗੇ। ਮਿਰਚਾਂ ਤਾਂ ਹਰੀਆਂ ਹੀ ਹੈਗੀਆਂ ਨੇਗੀਆਂ, ਤਾਂ ਚੜ੍ਹ ਗਈ ਮਿਰਚਾਂ ਦੀ। ਪਹਿਲਾਂ ਜਦੋਂ ਮੈਂ ਹੱਥ ਧੋਤੇ, ਇੱਥੇ ਗਲਾਸ ਪਿਆ ਤੇ ਮੈਂ ਉਹ ਕੱਟਤੀ ਤੀ ਵੀਡੀਓ, ਗਲਾਸ ਪਿਆ ਸੀਗਾ। ਗਲਾਸ ਪਿਆ ਤੀ ਪਾਣੀ ਦਾ, ਸਾਰਾ ਡੁੱਲ ਗਿਆ। ਉਹ ਥੱਲੇ ਨੇ ਉਹ ਖਰਾਬ ਹੋ ਗਿਆ। ਲੋ ਜੀ, ਆਪਾਂ ਪਾ ਦਿੱਤਾ ਪਾਣੀ ਥੋੜ੍ਹਾ ਜਿਹਾ, ਅੱਧਾ ਕੁ ਗਲਾਸ, ਕਿਉਂਕਿ ਬਾਹਲਾ ਨਹੀਂ ਪਾਇਆ ਹੈਗਾ। ਫਿਰ ਦੁੱਧ ਪਾਵਾਂਗੇ, ਨਾਲ ਹੀ ਆਪਾਂ ਪਾ ਦਾਂਗੇ ਆਲੂ, ਇਹ ਰਿੱਝ ਜਾਣਗੇ। ਸਰਦਾਰ ਜੀ ਵੀ ਬਿਮਾਰ ਹੋਏ ਪਏ ਨੇ, ਮੇਰੀ ਸਿਹਤ ਵੀ ਨੀ ਠੀਕ, ਖੰਘ ਹੀ ਛਿੜੀ ਜਾਂਦੀ ਹੈ, ਖੰਘ ਹੀ ਛਿੜੀ ਜਾਂਦੀ। ਬੀਬੀ ਕਹਿੰਦੀ ਮੈਂ ਬਿਮਾਰ ਹੋਈ ਪਈ ਆ, ਮੈਂ ਕਿਹਾ ਮੈਂ ਬਿਮਾਰ ਹੋਈ ਪਈ ਆ। ਸਰਦਾਰ ਜੀ ਤਾਂ ਆਪ ਹੁਣ ਔਖੇ ਹੋਏ ਪਏ ਨੇ, ਗਰਮੀ ਗਰਮੈਸ਼ ਭਰੀ ਪਈ ਹੈਗੀ, ਗਰਮੈਸ਼ ਬਾਹਲੀ ਹੋਈ ਪਈ, ਵਧੀ ਪਈ ਆ ਉਹਨਾਂ ਨੂੰ। ਇਸ ਕਰਕੇ ਸਾਰੇ ਜੈਲੇ ਜਿਹੇ ਹੋਏ ਪਏ ਆਂ। ਗਰਮੀ ਆ, ਕਿਸੇ ਨੂੰ ਕੋਈ ਦੋਸ਼ ਨਹੀਂ ਹੈਗਾ।
ਲੋ ਜੀ, ਆਪਾਂ ਤੜਕਾ ਲਾ ਦਿੱਤਾ, ਤਾਂ ਚੜ੍ਹ ਗਈ। ਕਦੇ ਕਦੇ ਮੈਨੂੰ ਮਾਸੀ ਵੀ ਕਹਿ ਜਾਂਦੀ ਆ ਕਿ ਮੈਂ ਹੁਣ ਨਾ ਹਰੀਆਂ ਮਿਰਚਾਂ ਹੀ ਪਾਉਣੀਆਂ ਸਬਜ਼ੀ ਦੇ ਵਿੱਚ। ਕਹਿ ਜਾਂਦੀ ਆ, ਹਰਕੀਤ ਤੂੰ ਤਾਂ ਸਾਡੇ ਘਰੇ ਤਾਂ ਚੜ੍ਹਾਤੀ, ਤਾਂ ਚੜ੍ਹਾਤੀ। ਹੁਣ ਨਾ ਹੀ ਇਹ ਆਈ ਆ, 2 ਦਿਨ ਹੋ ਗਏ, ਅੱਗੇ ਤਾਂ ਆਊ ਜਾਂਦੀ, ਨਾ ਹੀ ਸਾਥੋਂ ਜਾਇਆ ਗਿਆ, ਕਿਉਂ ਗਰਮੀ ਕਰਕੇ ਅੰਦਰ ਵੜ ਜਾਣੇ ਹੈਗੇ ਵੀ। ਚੱਲ ਹੁਣ ਢੱਕਣ ਭੁੱਲੇ ਇਹਦਾ। ਚਲੋ ਜੀ, ਆਪਾਂ ਫੇਰ ਮਿਲ ਜਾਂਗੇ, ਮੈਂ ਹਨਾ ਕੰਮ ਕਰ ਲਾਂ। ਲੋ ਜੀ, ਆਪਣੀ ਸਬਜ਼ੀ ਬਣ ਗਈ ਹੈ ਪੰਜ ਭਾਂਤੀ ਦੁੱਧ ਵਾਲੀ। ਬੈਂਗਣੀ, ਦੋ ਕੁ ਚੌਲਿਆਂ, ਪੱਕੇ ਹੋਏ ਚੌਲੇ ਸੀ ਉਹ ਪਾ ਲਏ, ਹਰੀ ਮਿਰਚ ਪਾ ਲਈ, ਆਲੂ ਪਾ ਲਏ, ਪਿਆਜ਼ ਪਾ ਲਏ। ਪੰਜ ਭਾਂਤੀ ਸਬਜ਼ੀ ਬਣ ਗਈ ਹੈ ਦੁੱਧ ਵਾਲੀ। ਤੇ ਮੈਂ ਦੁੱਧ ਪਾ ਦਿੱਤਾ, ਦੇਖੋ ਇਹਨੂੰ ਜਦੋਂ ਉਬਾਲੀ ਆ ਗਈ। ਤੇ ਮਿਕਸ ਸਬਜ਼ੀ ਵੀ ਵਧੀਆ ਲੱਗਦੀ ਹੈ, ਸੁੱਕੀ ਸਬਜ਼ੀ ਵੀ ਵਧੀਆ ਲੱਗਦੀ ਹੈ ਮਿਕਸ, ਤੇ ਤਰੀ ਵਾਲੀ ਵੀ ਮਿਕਸ। ਜੇ ਭੈਣਾਂ ਕੋਲ ਨਹੀਂ ਸਬਜ਼ੀ ਹੁੰਦੀ ਤਾਂ ਪੰਜ ਭਾਂਤੀ ਬਣਾ ਲਿਆ ਕਰੋ। ਸੇਮਾ ਦੁੱਧ ਪੈ ਗਿਆ ਹਨਾ, ਮਲਾਈ ਪੈ ਗਈ ਚਮਚਾ ਤਾਜ਼ੇ ਦੁੱਧ ਦੀ। ਲੋ ਜੀ, ਹੁਣ ਸੁਖਮਨ ਹੋਰੀਆਂ ਆਉਣ ਵਾਲੀਆਂ ਨੇ ਤੇ ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੱਝਾਂ ਨਵ੍ਹਾ ਲਾਂ। ਬਾਕੀ ਬਲੌਗ ਆਪਾਂ ਉਹਨਾਂ ਦੇ ਆਇਆਂ ਤੋਂ ਬਣਾਵਾਂਗੇ, ਕਿਉਂਕਿ ਨਾ ਉਹਨਾਂ ਨੂੰ ਚਾਹ ਪਾਣੀ ਕਰਨਾ, ਨਾ ਨਹਾਉਣਗੀਆਂ ਆ ਕੇ, ਨਾ ਮੈਂ ਮੱਝਾਂ ਨਵ੍ਹਾਉਣੀਆਂ, ਲਾਈਟ ਨਾ ਭੱਜ ਜੇ ਠੰਡੇ ਪਾਣੀ ਨਾਲ ਹਨਾ। ਨਵ੍ਹਾ ਨਵ੍ਹਾ ਅੰਦਰਲੇ ਸ਼ੈੱਡ ਦੇ ਵਿੱਚ ਬੰਨ੍ਹਦੀ ਆਂਗੀ। ਟਾਈਮ ਹੈਗਾ 4:30 ਹੋ ਗਏ, ਉਹ 5 ਵਜੇ ਆਉਣਗੀਆਂ, ਬਸ 20 ਕੁ ਮਿੰਟਾਂ 'ਚ ਮੈਂ ਮੱਝਾਂ ਨਵ੍ਹਾ ਦੂੰਗੀ, ਕਿਉਂਕਿ ਲਿਬੜੀਆਂ ਤਾਂ ਹੁੰਦੀਆਂ ਨਹੀਂ ਹੈਗੀਆਂ, ਤੜਕੇ ਨਵ੍ਹਾ ਦੇਣੇ ਆ ਤੇ ਚੰਗੀ ਤਰ੍ਹਾਂ। ਹੁਣ ਬਸ ਮੈਂ ਛੱਡੂੰਗੀ, ਆਪਦੇ ਆਪ ਜਾ ਕੇ ਖੇਲ ਤੇ ਖੜ੍ਹ ਜਾਣਗੀਆਂ। ਚੱਲ ਨਵ੍ਹਾ ਨਵ੍ਹਾ ਬੰਨ੍ਹ ਦਾਂਗੇ, ਨਹੀਂ ਤਾਜ਼ਾ ਪਾਣੀ ਪੀ ਲੈਣਗੀਆਂ। ਠੀਕ ਹੈ ਜੀ, ਫੇਰ ਮਿਲਦੇ ਆਪਾਂ ਉਹਨਾਂ ਦੇ ਆਇਆਂ ਤੋਂ। ਲੋ ਜੀ, ਆਪਾਂ ਨੇ ਮੱਝਾਂ ਨਵ੍ਹਾ ਕੇ ਬੰਨ੍ਹ ਦਿੱਤੀਆਂ ਨੇ, ਸੈੱਟ ਕਰ ਦਿੱਤੀਆਂ ਨੇ। ਅੱਜ ਛੱਡਾਂਗੇ ਜੀ ਮੱਝਾਂ ਅੰਦਰ ਨਹੀਂ, ਕਿਉਂਕਿ ਰਾਤ ਮਸਲੀ ਜੀ ਬਹੁਤ ਹੋ ਗਈ ਸੀਗੀ ਤੇ ਅੱਜ ਛੱਡਾਂਗੇ। ਲਾਈ ਹਫ਼ਤੇ ਦੀ ਹੋਈ ਆ, ਕਿਉਂਕਿ ਫਿਰ ਖੇਤ ਕੰਮ ਛਿੜ ਪਿਆ ਸੀਗਾ ਨਾ, ਮਿੱਟੀ ਮੰਗ ਕੱਢੀ ਹੈ। ਤੇ ਮੈਂ ਨਵ੍ਹਾ ਕੇ ਬਸ ਮੱਝਾਂ ਅੰਦਰ ਬੰਨ੍ਹ ਦਿੱਤੀਆਂ ਸੈੱਟ ਕਰਕੇ। ਹੁਣ ਜਿਹੜਾ ਟਾਈਮ ਆ 5:15 ਹੋ ਗਏ। ਹੁਣ ਮੈਂ ਧਾਰ ਕੱਢ ਕੇ ਬਸ ਆਪਾਂ ਅਗਲੇ ਕੰਮ ਕਰ ਦਵਾਂਗੇ। ਤੇ ਬਲੌਗ ਵੀ ਅੱਜ ਮੈਂ 4 ਵਜੇ ਸ਼ੁਰੂ ਕਰਿਆ, ਕਿਉਂਕਿ ਇਕੱਲੀ ਸੀ ਘਰੇ, ਟਾਈਮ ਨਹੀਂ ਸੀ ਹੈਗਾ ਹਨਾ ਕੋਈ, ਨਾ ਕੋਈ ਵੀਡੀਓ ਬਣਾਉਣ ਵਾਲਾ ਸੀਗਾ। ਤੇ ਧਾਰ ਮੈਂ ਇਸ ਕਰਕੇ ਸੁਨੇਹਾ ਚੋ ਲੈਣੀ ਆ, ਕਿਉਂਕਿ ਦੁੱਧ ਨੂੰ ਆਪਾਂ ਉਬਾਲੀ ਦਿੰਦੇ ਹੈਗੇ, ਉਬਾਲੀ ਦੇ ਕੇ ਦੁੱਧ ਨੂੰ ਫੇਰ ਰੱਖਦੇ ਹਾਂ। ਫਿਰ ਜਦੋਂ ਮਾੜਾ ਜਿਹਾ ਸੁਨੇਹਾ ਠੰਡਾ ਉਬਾਲੀ ਦੇ ਮਗਰ ਪਾਣੀ ਛੇਤੀ ਠੰਡਾ ਹੋ ਜਾਂਦਾ, ਫਿਰ ਗਰਮ ਗਰਮ ਆਪਾਂ ਫਰਿੱਜ 'ਚ ਨਹੀਂ ਰੱਖ ਸਕਦੇ, ਕਿਉਂਕਿ ਨਹੀਂ ਲੱਸੀ ਠੰਡੀ ਹੋ ਜਾਂਦੀ ਹੈ। ਆਪਾਂ ਉਬਾਲੇ ਹੋਏ ਦੁੱਧ ਦੀ ਲੱਸੀ ਨਹੀਂ ਪੀਂਦੇ, ਕੱਚੇ ਦੀ ਪੀਂਦੇ ਹੈਗੇ। ਤੇ ਬਰਫ਼ ਪਾ ਕੇ ਫਿਰ ਲੱਸੀ ਕਰ ਲਾਂਗੇ। ਤੇ ਸੁਖਮਨ ਹੋਰੀਆਂ ਵੀ ਹੁਣ ਆਈਆਂ ਨੇਗੀਆਂ ਤੇ ਚਾਹ ਧਰੀ ਹੋਈ ਹੈ ਬੀਬੀ ਦੀ।
ਤੇ ਇਹਨਾਂ ਵਾਸਤੇ ਕਦੇ ਚਾਹ ਪੀ ਲੈਂਦੇ ਨੇ, ਕਦੇ ਨਹੀਂ ਪੀਂਦੇ, ਫਿਰ ਇਹਨਾਂ ਦੇ ਆਇਆਂ ਨੂੰ ਕਰਦੇ ਆ ਚਾਹ, ਹਨਾ। ਜਿੱਦੇ ਜੀ ਜਿਹਾ ਕਰਦਾ ਪੀ ਲੈਂਦੀਆਂ, ਜਿੱਦੇ ਨਹੀਂ ਜੀ ਕਰਦਾ ਨਹੀਂ ਪੀਂਦੀਆਂ। ਤੇ ਵਲੌਗ ਹੁਣ ਇਸ ਤੋਂ ਬਾਅਦ ਬਣੂ। ਹੁਣ ਆ ਗਈਆਂ ਸੀ ਹੋ ਰਹੀਆਂ, ਬਿਜ਼ੀ ਹੈ ਚੱਲ ਰਿਹਾ ਸਾਰੇ। ਇੱਕ ਗਰਮੀ ਵਾਲੀ ਕੀ ਵਾਲੀ ਕੋਈ ਲਾਉਂਦੀ ਕਾਹਤੋਂ ਨਹੀਂ ਅੱਜ, ਹੈਂ? ਗਰਮੀ ਵਾਲੀ ਆ, ਪਸ਼ੂਆਂ ਨੂੰ ਕੀ ਦੋਸ਼ ਆ। ਅੱਜ ਕੱਲ੍ਹ ਤਾਂ ਕਹਿੰਦੇ ਹੁੰਦੇ ਨੇ ਗਰਮੀ 'ਚ, ਲੋ 'ਚ ਅੱਕਾਂ ਦੇ ਵੀ ਦੁੱਧ ਸੁੱਕ ਜਾਂਦੇ ਨੇ, ਮੱਝਾਂ ਨੂੰ ਕੀ ਦੋਸ਼ ਆ, ਹਨਾ। ਮੈਂ ਫੱਟੀ 'ਤੇ ਬਹਿ ਕੇ ਧਾਰ ਇਸ ਤਰ੍ਹਾਂ ਕੱਢਦੀ ਹਾਂ, ਕਿਉਂਕਿ ਮੇਰਾ ਗੋਡਾ ਦੁਖਦਾ ਕਰਕੇ ਨਾ ਪੈਰ ਭਾਰ ਬੈਠਾ ਨਹੀਂ ਜਾਂਦਾ, ਫਿਰ ਮੈਂ ਜ਼ਿਆਦਾ ਪ੍ਰੋਬਲਮ ਨਾ ਹੋ ਜਾਵੇ, ਕੋਈ ਭਾਰ ਆਉਂਦਾ ਪੈਰ ਤੇ, ਗੋਡੇ ਤੇ, ਪੈਰ ਭਾਰ ਬੈਠ ਕੇ। ਤਾਂ ਕਰਕੇ ਮੈਂ ਦੋ ਮੱਝਾਂ ਦੀਆਂ ਧਾਰਾਂ ਹੋਣ, ਚਾਰ ਦੀਆਂ ਹੋਣ, ਹੁਣ ਇੱਕੋ ਜਿਹੀ ਕੀਤੀ ਹੋਈ ਹੈ। ਸੁੱਖ ਨਾਲ ਮਹੀਨੇ 20 ਦਿਨ ਚ ਆਪਣੀਆਂ ਮੱਝਾਂ ਸੂ ਪਾਉਣਗੀਆਂ। ਫਿਰ ਸਾਰੀਆਂ ਨੇ ਮੈਂ ਫੱਟੀ ਤੇ ਬਹਿ ਕੇ ਧਾਰਾਂ ਕੱਢਦੀ ਹੁੰਦੀ ਹਾਂ। ਨੇ ਕੱਪੜੇ ਗੁੱਜ ਜਾਂਦੇ ਨੇ ਫੱਟੀ ਤੇ ਬਹਿ ਕੇ, ਕੱਪੜੇ ਨਹੀਂ ਨਿਬੜਦੇ। ਤਾਂ ਬਰਾਂਡਾ ਸੁੱਕਾ ਸੁੱਕਾ ਪਿਆ ਗਾ, ਕਿਉਂਕਿ ਹੁਣ ਨਮਾ ਕੇ ਬੰਨੀਆਂ ਨੇ ਨਾ ਹਜੇ। ਜੇ ਆਪਾਂ ਸੁਨੇਹਾ ਬੰਨ੍ਹ ਦਈਏ ਫੇਰ ਬਾਹਲਾ ਗਿੱਲਾ ਹੋ ਜਾਊ। ਇਹੋ ਜਿਹੀ ਵੇਲੇ ਬੰਨ੍ਹਿਆ ਕਰਾਂਗੇ ਅੰਦਰ ਨਮਾ ਕੇ, ਕਿਉਂਕਿ ਫਿਰ ਰਾਤ ਨੂੰ ਸੁੱਕਾ ਰਹਿੰਦਾ। ਚਲੋ ਜੀ, ਆਪਾਂ ਧਾਰ ਕੱਢ ਲਈ, ਫਿਰ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਮੈਂ ਆਪਣੇ ਕੰਮ ਕਰਦੇ ਹਾਂ। ਲੋ ਜੀ, ਆਪਾਂ ਮੈਸਾਂ ਅੰਦਰ ਨਾ ਉਹ ਕਰਤੀਆਂ, ਮੈਸਾਂ ਸੈੱਟ ਕਰ ਦਿੱਤੀਆਂ, ਕੱਟਾ ਰਹਿਣਾ ਧਾਰ ਕੱਢੀ ਤੇ ਇੱਥੇ ਬੰਨ੍ਹਿਆ ਕੱਟੇ ਨੂੰ। ਵਿੱਚ ਕੂਲਰ ਦੇ ਵੱਜਦਾ, ਇੱਧਰ ਹੋ ਜਾ। ਨਾ ਤਾਂ ਅੱਜ ਪਾਣੀ ਪੀਤਾ ਗਾ, ਤੇ ਹਾਂ ਮਰੇਗਾ ਰਾਤ ਨੂੰ ਪੀਣਾ ਨਹੀਂ ਪੀਣਾ। ਕੱਖ ਹੀ ਖਾਣੇ, ਕੱਖ ਹੀ ਖਾ ਲੈ। ਬਿੰਦ ਪੂਰੀ ਹੀ ਖਾਣੀ। ਸੰਨੀ ਜੀ ਆ ਖੱਟੀ ਲੂਣੀ ਤੜਕੇ ਨੂੰ। ਰਲਾ ਕੇ ਪਾ ਕੇ ਧਰ ਦਾਂਗੇ। ਲੈ ਟੋਕਰਾ ਮੈਨੂੰ ਚਾਹੀਦਾ, ਭਰ ਕੇ ਰੱਖਣੇ ਤੇ ਖਾ ਲੈ।
ਤੂੜੀ ਪਾ ਕੇ ਟੋਕਰੇ ਹਰੇ ਦੇ ਭਰ ਕੇ। ਓਹੋ, ਨਹੀਂ ਤਾਂ ਡਿੱਗਦੀ ਨਹੀਂ ਨਕੀ ਜਾਵੇ ਜੰਮੀ, ਊਂ ਡਿੱਗੀ ਜਾਂਦੀ ਹੈ ਢਿੱਗ ਜੀ। ਬਸ ਇੱਕ ਟੋਕਰੇ ਹੀ ਪਾਵਾਂਗੇ ਦੋ ਥਾਂ ਤੋਂ, ਦੋ ਦੋ ਟੋਕਰੇ ਰਲਾ ਲਾਂਗੇ ਸਾਰੇ ਦੇ ਚ। ਨਹੀਂ ਤਾਂ ਨਾ ਇਹ ਫਿਰ ਗਰਭਦੇ ਨਹੀਂ ਹੈਗੇ ਕੱਖ, ਜਦੋਂ ਆਪਾਂ ਟੋਕਰੇ ਭਰ ਕੇ ਧਰਤੇ ਇਹ ਗਰਭਦੇ ਨਹੀਂ। ਇਹਨਾਂ ਨੂੰ ਜਿਹੜੇ ਬਾਕੀ ਰਹਿ ਗਏ ਖੰਡਿਆ ਲਾਂਗੇ, ਤੜਕੇ ਪੈਣਗੇ ਕੱਖ। ਅੱਗੇ ਮੈਂ ਰਾਤ ਨੂੰ ਪਾ ਕੇ ਧਰਦਾ। ਇੱਕ ਟੋਕਰਾ ਹੋਰ ਰਹਿ ਗਿਆ। ਅਰੇ ਕਿਵੇਂ ਟੱਕਰ ਲਾਉਣੀ ਐ ਇਹਦੇ ਨਾਲ? ਖੇਤ ਵਾਲਿਆਂ ਨੂੰ ਐ ਹੁੰਦਾ ਵੀ ਖੇਤ ਕੰਮ ਵੱਧ ਹੈ, ਘਰ ਵਾਲਿਆਂ ਨੂੰ ਐ ਹੁੰਦਾ ਵੀ ਘਰੇ ਕੰਮ ਵੱਧ ਹੈ। ਕੰਮ ਸਾਰੇ ਕਿਤੇ ਨੇ, ਚਾਰ ਚੁਫੇਰੇ ਨੇ। ਫਿਰ ਤੜਕੇ ਕੱਖਾਂ 'ਚ ਹੱਥ ਮਾਰਨਾ ਔਖਾ ਜਿਹਾ ਲੱਗਦਾ ਗਾ। ਢੇਰੀਆਂ ਮੈਂ ਸੁਨੇਹਾ ਲਾ ਦਿੰਦੀ ਹੁੰਦੀ ਹਾਂ ਗੋਹੇ ਦੀਆਂ, ਸੁੱਕ ਜੂਗਾ ਥਾਂ ਹਨਾ। ਹਜੇ ਸੁਖਮਨ ਹੋਰਾਂ ਦੀ ਵਰਦੀ ਧੋਣ ਵਾਲੀ ਪਈ ਹੈ, ਚਿੱਟੀ ਵਰਦੀ ਤਾਂ ਹੱਥੀਂ ਧੋਣੀ ਪਊ। ਬੀਬੀ ਤਿਆਰੀ ਕਰਦੀ ਹੈ ਬਿਸਕੁਟ ਕਢਾ ਕੇ ਲਿਆਊ ਤੜਕੇ। ਸੁਖਮਨ ਹੋਰੀ ਹੁਣ ਸੰਧਾਰੇ ਤਾਂ ਫੇਰ ਦੇ ਕੇ ਆਵਾਂਗੇ ਆਪਾਂ ਬੀਬੀ ਦੇ ਚਾਰ ਪਾ, ਉਹਨਾਂ ਦੇ ਫੇਰ ਕਢਾ ਲਾਂਗੇ ਤਾਜ਼ੇ ਜਿਹੇ।
ਲੋ ਜੀ, ਆਪਾਂ ਕੰਮ ਧੰਦੇ ਕਰ ਲਏ ਨੇ ਆਥਣ ਦੇ ਤੇ ਆਪਾਂ ਹੁਣ ਨਹਾਉਣੇ ਧੋਣੇ ਆਂਗੇ, ਜੋਤ ਧੂਪ ਕਰਦੇ ਆਂ ਨਹਾ ਕੇ ਤੇ ਮਿਲਾਂਗੇ ਹੁਣ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਤੇ ਕੱਲ੍ਹ ਤੱਕ ਜਿਹੜੇ ਭੈਣ ਭਾਈ ਬਿਨ ਚੈਨਲ ਸਬਸਕ੍ਰਾਈਬ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਗੁੱਡ ਨਾਈਟ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।